jalandhar ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਸ਼ਹਿਰ ਦੇ ਪੋਸ਼ ਇਲਾਕੇ ਮਾਡਲ ਟਾਊਨ ਦੇ ਸਥਿਤ ਆਈਕੋਨਿਕ ਸ਼ੋਰੂਮ ਦੇ ਵਿੱਚ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ 11.5 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਮੌਕੇ ਦੇ ਉੱਤੇ ਪਹੁੰਚੀ, ਕੈਮਰੇ ਖੰਗਾਲੇ ਜਾ ਰਹੇ ਨੇ ਤੇ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਸ਼ੋਰੂਮ ਦੇ ਸਿਕਿਉਰਿਟੀ ਗਾਰਡ ਦੇ ਉੱਤੇ ਵੀ ਸ਼ੱਕ ਜਤਾਇਆ ਗਿਆ ਤੇ ਸਾਰੀ ਘਟਨਾ ਉੱਥੇ ਲੱਗੇ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਆ। ਆਓ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ ਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਉਹ ਵੀ ਸੁਣਦੇ ਹਾਂ।
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਅਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
11.5 ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀ, ਕਿਉਂਕਿ ਸੀਸੀਟੀਵੀ ਸਾਰੀ ਆਪਣੇ।
ਇਹ ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਹੂੰ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਭਾਅ ਜੀ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ 'ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ?
ਉਹ ਹਾਸਲ ਕੀਤੀ ਜਾ ਰਹੀ ਹੈ, ਸਾਡੀ ਟੀਮ ਅਜੇ ਮੌਕੇ 'ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਹੂੰ। ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਅਮੂਮਨ ਪਿਆ ਹੁੰਦਾ ਜਾਂ ਫਿਰ ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੂੰ।
ਠੀਕ ਹੈ।
ਕੱਲੇ ਕੈਸ਼ ਹੀ ਲੈ ਕੇ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ ਆ, ਹੋਰ ਕੁਛ ਨਹੀਂ।
ਸੋ ਦੱਸ ਦਈਏ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਅੱਜ ਕੱਲ੍ਹ ਕਿਸੇ ਦੇ ਉੱਤੇ ਵਿਸ਼ਵਾਸ ਕਰਨ ਦਾ ਸਮਾਂ ਹੀ ਨਹੀਂ ਰਿਹਾ, ਚਾਹੇ ਉਹ ਅਸੀਂ ਆਪਣੀਆਂ ਦੁਕਾਨਾਂ ਦੇ ਉੱਤੇ ਘਰਾਂ ਦੇ ਵਿੱਚ ਰੱਖੇ ਨੌਕਰ ਹੀ ਕਿਉਂ ਨਾ ਹੋਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।